ਜੇ ਉਹਨਾਂ ਦੀਆਂ ਲਗਾਤਾਰ ਆਪਾਂ ਭਾਸ਼ਣ ਨੂੰ ਸੁਣੀਏ ਤੇ ਜਿਵੇਂ ਉਹ ਪਿੰਡਾਂ 'ਚ ਵਿਚਰਦੇ ਪਏ ਆ, ਤੇ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿਸੇ ਸਟੇਜ ਤੋਂ ਇੱਕ ਵਾਰੀ ਵੀ ਪਿੱਠ ਤੇ ਹੱਥ ਰੱਖ ਕੇ ਥਾਪੜਾ ਦਿੱਤਾ ਹੋਵੇ ਕਿ ਡਿੰਪੀ ਢਿੱਲੋਂ ਨੂੰ ਤਗੜਾ ਕਰੋ ਬਈ। ਲੋਕ ਜਦੋਂ ਪੁੱਛਦੇ ਸੀਗੇ ਵੀ ਪ੍ਰਧਾਨ ਸਾਹਿਬ ਟਿਕਟ ਕਿਹਨੂੰ ਦੇ ਰਹੇ ਹੋ, ਕਿਹਨੂੰ ਦੇਣੀ ਆ, ਗੋਲਮਾਲ ਜਿਹਾ ਹੀ ਜਵਾਬ ਮਿਲਿਆ। ਤੇ ਡਿੰਪੀ ਢਿੱਲੋਂ ਉੱਥੇ ਕੀ ਕਰੂਗਾ? ਡਿੰਪੀ ਢਿੱਲੋਂ ਕੋਈ ਉਹ ਥੋੜ੍ਹਾ ਨਾ ਉਹਦੀ ਗੱਡੀ ਦਾ ਡਰਾਈਵਰ ਥੋੜ੍ਹਾ ਨਾ ਸੁਖਬੀਰ ਸਿੰਘ ਬਾਦਲ ਦੀ, ਅਗਲੇ ਨੇ ਆਪਣਾ ਵੀ ਹੀਲਾ ਸਵੀਲਾ ਦੇਖਣਾ। ਜਿਹੜੇ ਐਡਵਾਈਜ਼ਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਲੱਗੇ ਆ ਨਾ, ਮੈਂ ਤਾਂ ਅੱਗੇ ਹੀ ਸੋਚਦਾ ਮੈਂ ਯਾਰ ਉਹ ਪਤਾ ਨਹੀਂ ਇਹਦੇ ਨਾਲ ਕਾਹਦੀ ਦੁਸ਼ਮਣੀ ਕੱਢਦੇ ਪਏ ਸੁਖਬੀਰ ਬਾਦਲ ਨਾਲ। ਪ੍ਰਧਾਨਗੀ ਕਰਨ ਲਈ ਤੁਹਾਨੂੰ ਸਾਰੇ ਗਰੁੱਪਾਂ ਨੂੰ, ਸਾਰੇ ਗੁੱਟਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਉਹ ਨਹੀਂ ਹੁੰਦਾ ਕਿ ਠੀਕ ਹੈ ਯਾਰ ਪ੍ਰਧਾਨ ਬਣ ਗਏ ਤੇ ਅਸੀਂ ਜਿਹਨੂੰ ਦਿਲ ਕੀਤਾ ਕੱਢਤਾ, ਰਾਤੀ ਉੱਠੋ ਤੁਸੀਂ ਆਪਣੇ ਜੀਜੇ ਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਦਿਓ, ਨੀਂਦ 'ਚ ਉੱਠਦੇ ਆ। ਇਹ ਕੋਈ ਤਰੀਕਾ ਨਹੀਂ ਨਾ ਹੋਇਆ। ਤੁਸੀਂ ਆਪਣੇ ਈਗੋ ਦੇ ਵਿੱਚ ਮਨਪ੍ਰੀਤ ਬਾਦਲ ਨੂੰ ਪਾਰਟੀ ਚੋਂ ਕਢਾ ਦਿੱਤਾ। ਬਈ ਇਹ ਪਾਰਟੀਆਂ ਇੱਕ ਦੂਜੇ ਵੱਲ ਕਿੱਦਾਂ ਵੱਜਦੀਆਂ ਨੇ, ਕਿੱਦਾਂ ਇੱਕ ਦੂਜੇ ਦੀ ਜਿੱਤ ਹਾਰ ਕਰਨੀ ਜਾਂ ਕਰਾਉਣੀ ਹੈ, ਇਹ ਸਾਰਾ ਇਨਸਾਈਡ ਬਹਿ ਕੇ ਕਮਰਿਆਂ 'ਚ ਡਿਸਾਈਡ ਹੁੰਦਾ। ਇਹ ਵੀ ਡਿੰਪੀ ਢਿੱਲੋਂ ਨੇ ਕਿਹਾ ਬਈ ਜੇ ਪ੍ਰਧਾਨ ਸਾਹਿਬ ਤੁਸੀਂ ਲੜਨੀ ਹੈ ਫਿਰ ਮੈਂ ਤੁਹਾਡੇ ਨਾਲ ਪਾਰਟੀ 'ਚ ਖੜ੍ਹਾ, ਜੇ ਤੁਸੀਂ ਕਿਸੇ ਤੀਏ ਬੰਦੇ ਨੂੰ ਦੇਣੀ ਹੈ ਫਿਰ ਮੈਂ ਪਾਰਟੀ ਛੱਡਣੀ ਹੈ।
ਆਪਣੇ ਭਰਾ ਨੂੰ ਵਾਪਸ ਪਾਰਟੀ 'ਚ ਲਿਆਉਣ ਵਾਸਤੇ ਡਿੰਪੀ ਢਿੱਲੋਂ ਨੂੰ ਗੇਮ ਪਾਤੀ।
ਨਹੀਂ ਨਹੀਂ, ਪਾਰਟੀ ਭਰਾ ਇੰਨੀ ਛੇਤੀ ਨਹੀਂ ਆਉਂਦਾ ਵਾਪਸ। ਨਾਲੇ ਤੁਸੀਂ ਕੀ ਸਮਝਦੇ ਹੋ ਮਨਪ੍ਰੀਤ ਬਾਦਲ ਚੋਣ ਜਿੱਤ ਸਕਦੇ ਆ? ਮਨਪ੍ਰੀਤ ਬਾਦਲ ਬੜਾ ਸਿਆਣਾ ਪੋਲੀਟੀਸ਼ੀਅਨ ਹੈ, ਉਹ ਚੜ੍ਹਦੇ ਜਹਾਜ਼ 'ਚ ਬਹਿੰਦਾ, ਉਹ ਡੁੱਬਦੇ ਜਹਾਜ਼ 'ਚ ਕਿਉਂ ਬੈਠੂਗਾ? ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ ਕਿ ਜੋ ਇਹ ਕਹਿੰਦੇ ਨੇ ਪਰਦੇ ਦੇ ਪਿੱਛੇ ਉਸ ਤੋਂ ਉਲਟ ਜਾ ਕੇ ਗੱਲਾਂ ਹੁੰਦੀਆਂ। ਇਹ ਬਾਹਰ ਇਹ ਉੱਚਾ ਉੱਚਾ ਬੋਲਦੇ ਨੇ, ਅੰਦਰ ਜਾ ਕੇ ਉੱਥੇ ਜਾ ਕੇ ਬਹਿ ਕੇ ਕਮਿਟਮੈਂਟਾਂ ਕਰਦੇ ਨੇ।
ਸੁਖਬੀਰ ਸਿੰਘ ਬਾਦਲ ਦੇ ਕਰੀਬੀ ਮੰਨੇ ਜਾਣ ਵਾਲੇ ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਨ੍ਹਾਂ ਦਾ ਗਿੱਦੜਬਾਹਾ ਹਲਕੇ ਦੇ ਵਿੱਚ ਖਾਸਾ ਰਸੂਖ ਹੈ, ਉਹ ਅਚਾਨਕ ਪਾਰਟੀ ਛੱਡ ਗਏ। ਉਹਨਾਂ ਦੇ ਵੱਲੋਂ ਕੁਝ ਵੀਡੀਓਜ਼ ਸਾਂਝੀਆਂ ਕੀਤੀਆਂ ਗਈਆਂ, ਕੁਝ ਬਿਆਨ ਸਾਂਝੇ ਕੀਤੇ ਗਏ, ਉਸ ਤੋਂ ਬਾਅਦ ਪਾਰਟੀ ਛੱਡਣ ਦਾ ਅੰਦੇਸ਼ਾ ਔਰ ਹੁਣ ਚਰਚਾਵਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀਆਂ। ਬਹੁਤ ਕੁਝ ਅਚਾਨਕ ਹੋ ਗਿਆ। ਸੁਖਬੀਰ ਸਿੰਘ ਬਾਦਲ ਸ਼ਾਇਦ ਜਿਸ ਪਿਆਦੇ ਦੇ ਉੱਤੇ ਦਾਅ ਖੇਡ ਸਕਦੇ ਸਨ, ਉਹਨੇ ਸੁਖਬੀਰ ਬਾਦਲ ਨੂੰ ਸੱਖਣਾ ਛੱਡ ਦਿੱਤਾ। ਗਿੱਦੜਬਾਹਾ ਚੋਣ ਦੇ ਠੀਕ ਪਹਿਲਾਂ, ਜ਼ਿਮਨੀ ਚੋਣ ਅਜੇ ਹੋਣ ਵਾਲੀ ਹੈ, ਮਾਹੌਲ ਭਖਦਾ ਪਿਆ ਸੀ, ਉਸੇ ਦਰਮਿਆਨ ਐਡਾ ਵੱਡਾ ਫੈਸਲਾ ਲੈ ਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਫਿਰ ਉਸੇ ਸਟੇਟ ਦੇ ਉੱਤੇ ਪਹੁੰਚ ਗਿਆ ਜੋ ਹਾਲਾਤ ਜਲੰਧਰ ਦੇ ਵਿੱਚ ਬਣੇ ਹੋਏ ਸੀ, ਜਾਂ ਫਿਰ ਜੋ ਓਵਰਆਲ ਵੀ ਜੇ ਆਪਾਂ ਦੇਖਦੇ ਹਾਂ ਅਕਾਲੀ ਦਲ ਦੇ ਹਾਲਾਤ, ਉਹਨਾਂ ਦੇ ਵਿੱਚ ਹੀ ਅਜੇ ਵੀ ਸਸਟੇਨ ਕਰਦਾ ਪਿਆ। ਡਿੰਪੀ ਢਿੱਲੋਂ ਤੋਂ ਥੋੜ੍ਹੀ ਜਿਹੀ ਆਸ ਬਣ ਗਈ ਸੀ। ਖੈਰ, ਇਹ ਸਾਰਾ ਕੁਝ ਹੋਇਆ ਕਿਸ ਤਰ੍ਹਾਂ, ਇਹਦੇ ਪਿੱਛੇ ਕੀ ਪੂਰੀ ਗੱਲਬਾਤ ਹੈ, ਪੋਲਿਟਿਕਸ ਕਿੱਦਾਂ ਅਮਲ ਦੇ ਵਿੱਚ ਆਈ ਹੈ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਜਿਹਦੇ ਉੱਤੇ ਆਖਰੀ ਆਸ ਬਚੀ ਹੋਈ ਸੀ, ਉਹ ਵੀ ਸਾਥ ਛੱਡ ਗਿਆ। ਆਮ ਆਦਮੀ ਪਾਰਟੀ 'ਚ ਜਾ ਸਕਦਾ, ਚਰਚੇ ਬਣੇ ਹੋਏ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਸਾਰੀ ਗੇਮ?
ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਮੇਰਾ ਖਿਆਲ ਗਿੱਦੜਬਾਹੇ ਆਪ ਉਹਨਾਂ ਨੇ ਚੋਣ ਦੀ ਕਮਾਂਡ ਸੰਭਾਲੀ ਹੋਈ ਹੈ। ਔਰ ਜੇ ਉਹਨਾਂ ਦੀਆਂ ਲਗਾਤਾਰ ਆਪਾਂ ਭਾਸ਼ਣ ਨੂੰ ਸੁਣੀਏ ਤੇ ਜਿਵੇਂ ਉਹ ਪਿੰਡਾਂ 'ਚ ਵਿਚਰਦੇ ਪਏ ਆ, ਤਾਂ ਉਹਨਾਂ ਨੇ ਮੈਨੂੰ ਨਹੀਂ ਲੱਗਦਾ ਕਿਸੇ ਸਟੇਜ ਤੋਂ ਇੱਕ ਵਾਰੀ ਵੀ ਪਿੱਠ 'ਤੇ ਹੱਥ ਰੱਖ ਕੇ ਥਾਪੜਾ ਦਿੱਤਾ ਹੋਵੇ ਕਿ ਡਿੰਪੀ ਢਿੱਲੋਂ ਨੂੰ ਤਗੜਾ ਕਰੋ ਬਾਈ। ਇੱਕ ਵਾਰ ਵੀ ਨਹੀਂ ਬੋਲੇ। ਲੋਕ ਜਦੋਂ ਪੁੱਛਦੇ ਸੀਗੇ ਵੀ ਪ੍ਰਧਾਨ ਸਾਹਿਬ ਟਿਕਟ ਕਿਹਨੂੰ ਦੇ ਰਹੇ ਹੋ, ਕਿਹਨੂੰ ਦੇਣੀ ਆ, ਗੋਲਮਾਲ ਜਿਹਾ ਹੀ ਜਵਾਬ ਮਿਲਿਆ। ਤੇ ਡਿੰਪੀ ਢਿੱਲੋਂ ਉੱਥੇ ਕੀ ਕਰੂਗਾ? ਡਿੰਪੀ ਢਿੱਲੋਂ ਕੋਈ ਉਹ ਥੋੜ੍ਹਾ ਨਾ ਉਹਦੀ ਗੱਡੀ ਦਾ ਡਰਾਈਵਰ ਥੋੜ੍ਹਾ ਨਾ ਸੁਖਬੀਰ ਸਿੰਘ ਬਾਦਲ ਦੀ। ਅਗਲੇ ਨੇ ਆਪਣਾ ਵੀ ਹੀਲਾ ਸਵੀਲਾ ਦੇਖਣਾ ਵੀ ਮੇਰਾ ਹਲਕਾ, ਤੁਸੀਂ ਇਸ ਹਲਕੇ 'ਚ ਜੇ ਕੋਈ ਹੋਰ ਨੂੰ ਲੜਾਓਗੇ ਤੇ ਫਿਰ ਮੇਰਾ ਕਿੱਥੇ ਜਾਊਗਾ? ਹੁਣ ਗੱਲ ਪਤਾ ਕੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਆ, ਜਿਹੜੇ ਸਿਆਸਤ ਦੇ ਇੱਕ ਬਾਬਾ ਬੋਹੜ ਜਿਨ੍ਹਾਂ ਨੂੰ ਕਿਹਾ ਜਾਂਦਾ। ਸਮਝਣਾ ਚਾਹੀਦਾ ਯਾਰ, ਸਾਰੇ ਬੰਦੇ ਸਾਥ ਛੱਡੀ ਜਾ ਰਹੇ ਆ। ਦੇਸ਼ ਪ੍ਰਤਾਪ ਕੈਰੋਂ ਤੁਸੀਂ ਕੱਢਤਾ, ਬੀਬੀ ਜਗੀਰ ਕੌਰ ਚਲੀ ਗਈ, ਸੁਖਦੇਵ ਢੀਂਡਸਾ ਚਲੇ ਗਏ, ਰਖੜਾ ਚਲੇ ਗਏ, ਮਲੂਕਾ ਚਲੇ ਗਏ, ਤੁਸੀਂ ਮਤਲਬ ਸੁਖਦੇਵ ਸਿੰਘ ਢੀਂਡਸਾ ਚਲੇ ਗਏ, ਪਰਮਿੰਦਰ ਢੀਂਡਸਾ ਚਲਾ ਗਿਆ, ਚਰਨਜੀਤ ਬਰਾੜ ਚਲਾ ਗਿਆ। ਯਾਰ ਕਿਹੜੇ ਆਪਾਂ, ਮੈਨੂੰ ਤਾਂ ਨਹੀਂ ਸਮਝ ਆਉਂਦੀ ਪਈ ਹੁਣ ਜੇ ਆਪਣੇ ਕੋਲ ਕੋਈ ਲੀਡਰ ਬਚੇ ਵੀ ਆ, ਜੇ ਕੋਈ ਹੈਗੇ ਵੀ ਆ, ਤੇ ਆਪਾਂ ਯਾਰ ਇੱਕ ਪਰਿਵਾਰ ਦੇ ਮੁਖੀ ਆ, ਸਾਡਾ ਫਰਜ਼ ਹੈਗਾ ਚਲੋ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਵੀ ਦੇਣੀ, ਘੱਟੋ ਘੱਟ ਉਹਨੂੰ ਮਨਾਓ, ਉਹਨੂੰ ਨਾਲ ਲੈ ਕੇ ਤੋਰੋ। ਇਹ ਪਾਰਟੀ ਇਸ ਟਾਈਮ ਕ੍ਰਾਈਸਿਸ 'ਚ ਹੈ, ਪਾਰਟੀ ਦਾ ਹਾਲ ਬੁਰਾ ਹੋ ਰਿਹਾ। ਲੇਕਿਨ ਗੱਲ ਪਤਾ ਕੀ ਹੈ, ਜਿਹੜੇ ਐਡਵਾਈਜ਼ਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਲੱਗੇ ਆ ਨਾ, ਮੈਂ ਤਾਂ ਅੱਗੇ ਹੀ ਸੋਚਦਾ ਮੈਂ ਯਾਰ ਉਹ ਪਤਾ ਨਹੀਂ ਇਹਦੇ ਨਾਲ ਕਾਹਦੀ ਦੁਸ਼ਮਣੀ ਕੱਢਦੇ ਪਏ ਸੁਖਬੀਰ ਬਾਦਲ ਨਾਲ, ਕਰਦੇ ਕੀ ਪਏ ਨੇ, ਮੈਨੂੰ ਤਾਂ ਸਿਆਸਤ ਹੀ ਨਹੀਂ ਇਹਨਾਂ ਦੀ ਸਮਝ ਆ ਰਹੀ। ਦੂਸਰੀ ਜਿਹੜੀ ਗੱਲ ਹੈ ਬਈ ਹਰ ਕਿਸੇ ਦੇ ਵੱਸ ਨਹੀਂ ਹੁੰਦਾ ਪ੍ਰਧਾਨਗੀ ਕਰਨਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪ੍ਰਧਾਨਗੀ ਕਰਨ ਲਈ ਤੁਹਾਨੂੰ ਸਾਰੇ ਗਰੁੱਪਾਂ ਨੂੰ, ਸਾਰੇ ਗੁੱਟਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਉਹ ਨਹੀਂ ਹੁੰਦਾ ਕਿ ਠੀਕ ਹੈ ਯਾਰ ਪ੍ਰਧਾਨ ਬਣ ਗਏ ਤੇ ਅਸੀਂ ਜਿਹਨੂੰ ਦਿਲ ਕੀਤਾ ਕੱਢਤਾ, ਰਾਤੀ ਉੱਠੋ ਤੁਸੀਂ ਆਪਣੇ ਜੀਜੇ ਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਦਿਓ, ਨੀਂਦ 'ਚ ਉੱਠਦੇ ਹਾਂ। ਇਹ ਕੋਈ ਤਰੀਕਾ ਨਹੀਂ ਨਾ ਹੋਇਆ। ਪਾਰਟੀ ਦੀ ਕਮੇਟੀ ਬਣਾਓ, ਉਹਨੂੰ ਪਹਿਲਾਂ ਸਮਝਾਓ, ਪਰਿਵਾਰ ਦਾ ਬੰਦਾ ਯਾਰ, ਤੁਸੀਂ ਆਪਣੇ ਈਗੋ ਦੇ ਵਿੱਚ ਮਨਪ੍ਰੀਤ ਬਾਦਲ ਨੂੰ ਪਾਰਟੀ 'ਚੋਂ ਕਢਾ ਦਿੱਤਾ। ਸੋ ਮੈਨੂੰ ਨਹੀਂ ਲੱਗਦਾ ਯਾਰ, ਇੱਕ ਵਾਰ ਦੀ ਨਾ ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ ਪਾਰਟੀ ਕਿੱਦਾਂ ਦਾਅ 'ਤੇ ਲਾਉਂਦੇ ਨੇ। ਹੁਣ ਕੁਦਰਤੀ ਗੱਲ ਕਰਦੇ ਕਰਦੇ ਚੇਤੇ ਆ ਗਿਆ, ਅਕਾਲੀ ਦਲ ਦੀ ਸਰਕਾਰ ਸੀ ਸੂਬੇ 'ਚ ਅਤੇ ਮੋਹਾਲੀ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਈਆਂ। ਕੁਲਵੰਤ ਸਿੰਘ ਜਿਹੜੇ ਕਿ ਅੱਜ ਕੱਲ੍ਹ MLA ਨੇ ਮੋਹਾਲੀ ਦੇ, ਆਮ ਆਦਮੀ ਪਾਰਟੀ ਦੇ, ਉਹ ਆਜ਼ਾਦ ਕੌਂਸਲਰ ਚੋਣ ਜਿੱਤੇ।
ਉਹ ਸਾਰੇ ਅਕਾਲੀ ਦਲ ਨੇ ਉਹਨਾਂ ਨੂੰ ਸਮਰਥਨ ਦੇ ਕੇ ਮੇਅਰ ਬਣਾ ਦਿੱਤਾ। ਦੱਸੋ ਯਾਰ, ਐਡਾ ਕਿਹੜਾ ਕ੍ਰਾਈਸਿਸ ਸੀਗਾ? ਤੁਸੀਂ ਉਹਨੂੰ ਅਕਾਲੀ ਦਲ ਜੁਆਇਨ ਕਰਾ ਲਓ ਉਹਨਾਂ ਨੂੰ। ਤੁਸੀਂ ਆਪਣਾ ਟੋਟਲ ਅਕਾਲੀ ਦਲ ਇੱਕ ਇੰਡੀਪੈਂਡੈਂਟ ਦੇ ਪਿੱਛੇ ਸਮਰਥਨ ਦੇ ਕੇ ਉਹਨੂੰ ਮੇਅਰ ਬਣਾ ਲਿਆ ਤੇ ਅਗਲਾ ਅਕਾਲੀ ਦਲ 'ਚ ਮੌਜ ਕੀਤੀ, ਮੁੜ ਕੇ ਆਮ ਆਦਮੀ ਪਾਰਟੀ ਦਾ ਐਮਐਲਏ ਬਣ ਗਿਆ। ਕੀ ਖੱਟਿਆ ਸਾਰਾ ਅਕਾਲੀ ਦਲ ਦਾਅ ਤੇ ਲਾ ਕੇ, ਮੈਨੂੰ ਦੱਸੋ ਕੀ ਖੱਟਿਆ ਤੁਸੀਂ? ਮੰਨ ਲਿਆ ਸਰਮਾਏਦਾਰ ਆ, ਪਾਰਟੀ ਨੂੰ ਫੰਡ ਦੇ ਦਿੱਤਾ ਹੋਊਗਾ, ਲੇਕਿਨ ਇਹ ਵੀ ਤਾਂ ਦੇਖੋ, ਮੋਹਾਲੀ 'ਚ ਤੁਸੀਂ ਪਾਰਟੀ ਪੂਰੀ ਦਾਅ ਤੇ ਲਾਤੀ, ਸਾਰੇ ਕੌਂਸਲਰਾਂ ਨੂੰ ਕਹਿ ਦਿੱਤਾ ਤੁਸੀਂ ਆਜ਼ਾਦ ਉਮੀਦਵਾਰ ਦਾ ਸਮਰਥਨ ਕਰਕੇ ਉਹਨੂੰ ਮੇਅਰ। ਤੁਸੀਂ ਕਿਹੜਾ ਓਪੋਜੀਸ਼ਨ 'ਚ ਸੀਗੇ ਜਿਹੜਾ ਤੁਸੀਂ ਉਹਨੂੰ ਨਹੀਂ ਕਰ ਸਕਦੇ ਸੀ? ਜਦੋਂ ਮਰਜ਼ੀ ਚੇਂਜ ਕਰ ਲੈਂਦੇ। ਕੁਲਵੰਤ ਸਿੰਘ ਨੂੰ ਅਕਾਲੀ ਦਲ ਤੋਂ ਜਿਹੜਾ ਵਾ ਕਹਿੰਦੇ ਵੀ ਅਕਾਲੀ ਦਲ ਜੁਆਇਨ ਕਰ ਲਾ, ਜਿੱਤ ਗਿਆ ਤੂੰ ਇੰਡੀਪੈਂਡੈਂਟ, ਅਕਾਲੀ ਦਲ ਜੁਆਇਨ ਕਰ ਲਾ, ਤੈਨੂੰ ਉਹਨੂੰ ਇੰਡੀਪੈਂਡੈਂਟ ਨੂੰ ਹੀ ਸਾਰਿਆਂ ਨੇ ਸਮਰਥਨ ਦੇ ਦਿੱਤਾ। ਇਹ ਜਿਹੜੀਆਂ ਨਾ ਕੱਲ੍ਹ ਹੁਣ ਦੇਖੋ ਪਤਾ ਕੀ ਹੈ, ਸਿਆਸਤ ਪੰਜਾਬ ਦੀ ਨਾ ਬੜੀ ਘੁੰਮਣ ਘੇੜੀ ਜਿਹੀ ਹੋਈ ਹੋ ਗਈ ਆ। ਕਿਸੇ ਦਿਨ ਨਾ ਤੁਸੀਂ ਬਠਿੰਡਾ ਚੋਣ ਜਿਹੜੀ ਲੋਕ ਸਭਾ ਦੀ ਹੋਈ ਆ, ਇਹ ਸਾਰੀਆਂ ਤਾਰਾਂ ਉਹਦੇ ਨਾਲ ਜੁੜੀਆਂ ਹੋਈਆਂ। ਬਠਿੰਡਾ, ਗਿੱਦੜਬਾਹਾ, ਡਿੰਪੀ ਢਿੱਲੋਂ, ਅਮਰਿੰਦਰ ਰਾਜਾ ਵੜਿੰਗ ਲੁਧਿਆਣਿਓਂ ਤੇ ਸੰਗਰੂਰ ਤੋਂ ਮੀਤ ਹੇਅਰ। ਇਹ ਬੜੀਆਂ ਸਿਆਸਤ ਨੂੰ ਜਿਹੜੇ ਸਮਝਦੇ ਨੇ ਨਾ, ਮੇਰਾ ਇਸ਼ਾਰਾ ਸਮਝ ਗਏ ਨੇ ਬਈ ਇਹ ਪਲਟੀਆਂ ਇੱਕ ਦੂਜੇ ਵੱਲ ਕਿੱਦਾਂ ਵੱਜਦੀਆਂ ਨੇ, ਕਿੱਦਾਂ ਇੱਕ ਦੂਜੇ ਦੀ ਜਿੱਤ ਹਾਰ ਕਰਨੀ ਜਾਂ ਕਰਾਉਣੀ ਹੈ, ਇਹ ਸਾਰਾ ਇਨਸਾਈਡ ਬਹਿ ਕੇ ਕਮਰਿਆਂ 'ਚ ਡਿਸਾਈਡ ਹੁੰਦਾ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਫੇਵਰ ਦਿੱਤਾ ਤੇ ਲੈਂਦਾ ਜਾ ਰਿਹਾ।
ਪਰ ਯਾਦ ਹੈ ਤੁਹਾਨੂੰ ਕੀ ਦੱਸਿਆ ਸੀ ਬਈ ਸੰਗਰੂਰ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੂਗਾ, ਬਹੁਤ ਤਗੜੀਆਂ ਵੋਟਾਂ ਨਾਲ ਜਿੱਤੇਗਾ। ਤੁਹਾਨੂੰ ਮੈਂ ਕਿਹਾ ਸੀ, ਮੈਂ ਕਿਹਾ ਸੰਗਰੂਰ ਦੇ ਵਿੱਚ ਦੇਖਿਓ ਹਾਲ ਕੀ ਹੋਣਾ। ਤੇ ਬਾਅਦ ਦੇ ਵਿੱਚ ਲੋਕੀ ਕਹਿੰਦੇ ਸੀ ਯਾਰ, ਮੈਨੂੰ ਪੁੱਛਿਆ ਕਈਆਂ ਨੇ ਊਂ ਹੀ, ਮੈਂ ਕਿਹਾ ਯਾਰ ਇਹ ਸਭ ਪਤਾ ਹੁੰਦਾ, ਹੁਣ ਵੀ ਦਿਖਦਾ ਪਿਆ, ਹੁਣ ਵੀ ਦਿਖਦਾ ਪਿਆ ਬਠਿੰਡੇ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਕਿਵੇਂ ਜਿੱਤੀ ਆ। ਸਾਨੂੰ ਨਹੀਂ ਦਿਖਦਾ? ਸਭ ਕੁਝ ਦਿਖਦਾ ਪਿਆ ਕਿਵੇਂ ਜਿੱਤੀ ਆ। ਸੋ ਦੱਸਾਂਗੇ ਤੁਹਾਨੂੰ, ਬੜੇ ਲੰਬੇ ਟਾਈਮ ਖੁਲਾਸਾ ਕਰਾਂਗੇ, ਗਿੱਦੜਬਾਹਾ ਚੋਣਾਂ ਨੂੰ ਨਾ ਟੱਪ ਲੈਣ ਦਿਓ, ਖੁਲਾਸਾ ਕਰਾਂਗੇ। ਫਿਰ ਤੁਹਾਨੂੰ ਉਹ ਵੀ ਖੁਲਾਸਾ ਕਰਾਂਗੇ ਵੀ ਅਮਰਿੰਦਰ ਰਾਜਾ ਵੜਿੰਗ ਲੁਧਿਆਣੇ ਤੋਂ ਕਿਵੇਂ ਜਿੱਤੇ ਤੇ ਉਹ ਕਿਵੇਂ ਜਿੱਤੇ। ਸੋ ਅੰਗਰੇਜ਼ਾਂ ਨੇ ਅਲਫਾਜ਼ ਇੱਕ ਬੜਾ ਵਧੀਆ ਡਿਕਸ਼ਨਰੀ 'ਚ ਸਾਡੇ ਬਣਾ ਕੇ ਦਿੱਤਾ, ਗਿਵ ਐਂਡ ਟੇਕ। ਉਹ ਕੋਈ ਬੇਵਕੂਫ ਨਹੀਂ ਸੀ ਅੰਗਰੇਜ਼, ਹਿੰਦੁਸਤਾਨ ਤੇ ਹਕੂਮਤ ਕਰਕੇ ਗਏ ਨੇ। ਉਹ ਗਿਵ ਐਂਡ ਟੇਕ ਦਾ ਜਿਹੜਾ ਅਲਫਾਜ਼ ਹੈ ਨਾ, ਉਹ ਉਹਨਾਂ ਨੇ ਪੈਦਾ ਕੀਤਾ। ਤੇ ਉਹ ਅਲਫਾਜ਼ ਡਿਕਸ਼ਨਰੀ 'ਚ ਪੜ੍ਹਦਾ ਤੇ ਮੈਨੂੰ ਖਿਆਲ ਆਉਂਦਾ ਯਾਰ ਵਾਕਈ ਸਿਆਸਤਦਾਨਾਂ ਲਈ ਇਹ ਗਿਵ ਐਂਡ ਟੇਕ। ਹੁਣ ਵੀ ਦੇਖੋ ਡਿੰਪੀ ਢਿੱਲੋਂ ਦਾ ਆਮ ਆਦਮੀ ਪਾਰਟੀ 'ਚ ਜਾਣਾ, ਪਾਰਟੀ ਦੇ ਪ੍ਰਧਾਨ ਨੂੰ ਛੱਡਣਾ, ਉਹਦੇ ਵੱਲੋਂ ਬੇਰੁਖੀ ਨਾਲ ਡਿੰਪੀ ਢਿੱਲੋਂ ਦਾ ਅਨਾਉਂਸ ਨਾ ਕਰਨਾ, ਇਹ ਵੀ ਇੱਕ ਬੜੀਆਂ ਲੰਮੀਆਂ ਚੌੜੀਆਂ ਸਿਆਸੀ ਪੈੜਾਂ ਹੈ ਜਿਹੜੀਆਂ ਕਰਨੀਆਂ ਪੈਂਦੀਆਂ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਜਦੋਂ ਉੱਥੇ ਕੈਂਡੀਡੇਟ ਹੀ ਕੋਈ ਨਹੀਂ ਗਾ, ਜਾਂ ਕਿਹਨੂੰ ਲੜਨਗੇ, ਜਾਂ ਆਪ ਲੜਨਗੇ? ਇੰਨਾ ਤਗੜਾ ਆਪ ਹੈ ਨਹੀਂ ਕਿ ਸੀਟ ਕੱਢ ਜਾਣ। ਚਲੋ ਕਿਸੇ ਸਟੇਜ 'ਤੇ ਤਾਂ ਇਹ ਵੀ ਡਿੰਪੀ ਢਿੱਲੋਂ ਨੇ ਕਿਹਾ ਵੀ ਜੇ ਪ੍ਰਧਾਨ ਸਾਹਿਬ ਤੁਸੀਂ ਲੜਨੀ ਹੈ, ਫਿਰ ਮੈਂ ਤੁਹਾਡੇ ਨਾਲ ਪਾਰਟੀ 'ਚ ਖੜ੍ਹਾ, ਜੇ ਤੁਸੀਂ ਕਿਸੇ ਤੀਏ ਬੰਦੇ ਨੂੰ ਦੇਣੀ ਹੈ, ਫਿਰ ਮੈਂ ਪਾਰਟੀ ਛੱਡਣੀ ਆ। ਆਪਣੇ ਲਈ ਵੀ ਹਾਮੀ ਨਹੀਂ ਭਰਦੇ ਪਏ, ਠੀਕ ਹੈ ਨਾ? ਫਿਰ ਇੱਕ ਪਾਸੇ ਗੱਲ ਚੱਲਦੀ ਹੈ ਜੀ ਮਨਪ੍ਰੀਤ ਬਾਦਲ ਨੂੰ ਜੁਆਇਨ ਕਰਾ ਲੈਣਾ, ਪਰ ਮੈਨੂੰ ਨਹੀਂ ਲੱਗਦਾ ਮਨਪ੍ਰੀਤ ਬਾਦਲ ਪਾਰਟੀ 'ਚ ਆ ਜਾਣਗੇ। ਪਾਰਟੀ, ਮਨਪ੍ਰੀਤ ਬਾਦਲ ਬੜਾ ਸਿਆਣਾ ਪੋਲੀਟੀਸ਼ਨ ਹੈ, ਉਹ ਚੜ੍ਹਦੇ ਜਹਾਜ਼ 'ਚ ਬਹਿੰਦਾ, ਉਹ ਡੁੱਬਦੇ ਜਹਾਜ਼ 'ਚ ਕਿਉਂ ਬੈਠੂਗਾ? ਜਿਹਦੇ MLA ਦੋ ਰਹਿ ਗਏ, ਉਹਨਾਂ 'ਚ ਬਹਿ ਕੇ ਕੀ ਕਰੂਗਾ? ਉਹਨੂੰ ਪਤਾ, ਉਹਨੂੰ ਸਭ ਕੁਝ ਪਤਾ ਹੈ ਕਿ ਮਨਪ੍ਰੀਤ ਬਾਦਲ ਨੂੰ ਕਿ ਭਗਵੰਤ ਮਾਨ CM ਹੈ ਔਰ ਭਗਵੰਤ ਮਾਨ ਬੜਾ ਜ਼ਹਿਰੀਲਾ CM ਹੈ। ਵਿਜੀਲੈਂਸ ਉਹਦੇ ਮਗਰ ਲਾ ਕੇ ਰੱਖੀ ਉਹਨਾਂ ਨੇ, ਪਰਚਾ ਦੇ ਦਿੱਤਾ, ਦੌੜਾ ਕੇ ਰੱਖਿਆ, ਜ਼ਮਾਨਤ ਲੈ ਕੇ ਉਹ ਬੈਠੇ ਹੋਏ ਆ। ਉਹ ਕਿਉਂ ਲਾ ਲੂਗਾ ਭਗਵੰਤ ਮਾਨ ਨਾਲ ਦੁਸ਼ਮਣੀ ਉੱਥੇ ਬਾਈ ਇਲੈਕਸ਼ਨ ਦੀ? ਮੈਨੂੰ ਲੱਗਦਾ ਤੁਸੀਂ ਮੁੜ ਕੇ ਮੈਨੂੰ ਮਨਪ੍ਰੀਤ ਬਾਦਲ ਦੇਖਿਆ ਵੀ ਨਹੀਂ ਜਿੱਦਣ ਦਾ ਵਿਜੀਲੈਂਸ ਦੇ ਕੇਸ 'ਚੋਂ ਜ਼ਮਾਨਤ ਲੈ ਕੇ ਆਇਆ। ਮੈਨੂੰ ਲੱਗਦਾ ਸਿਆਸਤ 'ਚੋਂ ਸ਼ਾਇਦ ਆਊਟ ਹੀ ਹੋ ਗਿਆ, ਕਿਤੇ ਗਾਇਬ ਹੀ ਹੈ। ਲੇਕਿਨ ਇਹ ਕਨਸੋਆਂ ਚੱਲਦੀਆਂ ਪਈਆਂ। ਬਟ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀਆਂ ਸਿਆਸਤ ਪੰਜਾਬ 'ਚ ਕਰ ਰਿਹਾ, ਇਹ ਬੜੀ ਡੈਮੇਜਿੰਗ ਸਿਆਸਤ ਹੈ, ਬੜੀ ਪਾਰਟੀ ਨੂੰ ਖਤਮ ਕਰਨ ਵਾਲੀ ਸਿਆਸਤ ਕਹਿ ਰਿਹਾ। ਠੀਕ ਹੈ, ਤੁਸੀਂ ਯਾਰ ਲੜੋ, ਸਾਨੂੰ ਜਿਹੜੀ ਤੁਹਾਡੀ ਪਾਰਟੀ ਨੂੰ ਜਿਹੜੀ ਤੁਹਾਡੀ ਗਾਈਡਲਾਈਨ ਹੈ ਜਾਂ ਜਿਹੜਾ ਆਸ਼ੀਰਵਾਦ ਹੈ, ਉਹ ਤਾਂ ਇਹੀ ਹੈਗਾ ਨਾ ਕਿ ਤੁਸੀਂ ਲੜਾਈ ਲੜਨੀ ਹੈ ਬਸ ਅਤੇ ਜਿੱਤਣਾ, ਚੜ੍ਹਦੀ ਕਲਾ 'ਚ ਰਹਿਣਾ। ਅਤੇ ਤੁਸੀਂ ਕਰਦੇ ਕੀ ਪਏ ਹੋ? ਮੈਨੂੰ ਤਾਂ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ।
ਡਾਕਟਰ ਸਾਹਿਬ, ਗੱਲਾਂ ਤਾਂ ਹੁਣ ਇਹ ਚੱਲਦੀਆਂ ਪਈਆਂ ਸੀ ਸਵੇਰ ਦੀਆਂ ਖਬਰਾਂ ਦੇ ਵਿੱਚ ਕਿ ਆਪਣੇ ਭਰਾ ਨੂੰ ਵਾਪਸ ਪਾਰਟੀ 'ਚ ਲਿਆਉਣ ਵਾਸਤੇ ਡਿੰਪੀ ਢਿੱਲੋਂ ਨੂੰ ਗੇਮ ਪਾਤੀ।
ਨਹੀਂ ਨਹੀਂ, ਪਾਰਟੀ ਭਰਾ ਇੰਨੀ ਛੇਤੀ ਨਹੀਂ ਆਉਂਦਾ ਵਾਪਸ। ਨਾਲੇ ਤੁਸੀਂ ਕੀ ਸਮਝਦੇ ਹੋ, ਮਨਪ੍ਰੀਤ ਬਾਦਲ ਚੋਣ ਜਿੱਤ ਸਕਦੇ ਆ? ਜਿੰਨੀ ਦੇਰ ਰਹੇ ਪੰਜਾਬ ਦੇ ਖਜ਼ਾਨਾ ਮੰਤਰੀ, ਪੀਪਾ ਖਾਲੀ, ਹਮੇਸ਼ਾ ਦੱਸਦੇ ਰਹੇ ਖਜ਼ਾਨਾ ਖਾਲੀ। ਉਹੀ ਸਰਕਾਰ ਹੁਣ 3 ਸਾਲਾਂ ਦੇ ਹੋ ਚੱਲੇ ਕਰੀਬ ਚੱਲਦੇ ਆ, ਹੁਣ ਤਾਂ ਕੋਈ ਨਹੀਂ ਕਹਿੰਦਾ ਖਜ਼ਾਨਾ ਖਾਲੀ, ਕਿੰਨਾ ਬੋਝ ਹੈ, ਕਿੰਨਾ ਕੁਛ ਹੈ, ਕਿੰਨਾ ਖਰਚਾ ਓਵਰ ਹੈ। ਪਰ ਮੈਂ ਨਹੀਂ ਵਿੱਤ ਮੰਤਰੀ ਹਰਪਾਲ ਚੀਮੇ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ ਹੈ ਜੀ, ਬਸ ਸਾਡੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਜੀ, ਆਹ ਹੈ ਨਹੀਂ। ਮੈਂ ਰੋਂਦੇ ਨਹੀਂ ਸੁਣਿਆ। ਮੈਂ ਤਾਂ ਸਰਦਾਰ ਮਨਪ੍ਰੀਤ ਬਾਦਲ ਨੂੰ 12 ਸਾਲ ਰੋਂਦੇ ਹੀ ਸੁਣਿਆ, ਪੰਜਾਬ ਦਾ ਖਜ਼ਾਨਾ ਖਾਲੀ, ਪੰਜਾਬ 'ਚ ਕੁਛ ਨਹੀਂ ਬਚਿਆ, ਪੰਜਾਬ 'ਚ ਹੈ ਨਹੀਂ ਜੀ। ਮਤਲਬ ਕਹਿੰਦਾ ਮਤਲਬ ਮੁਲਾਜ਼ਮ ਤੁਸੀਂ ਦੁਖੀ ਕਰਤੇ, ਉਹਨਾਂ ਦੀਆਂ ਕਿਸ਼ਤਾਂ ਲਈ ਤੁਸੀਂ ਸਾਰਾ ਕੁਝ ਫਾਈਲਾਂ ਨੂੰ ਰੋਕ ਕੇ ਰੱਖਿਆ। ਲੋਕ ਤਾਂ ਦੁਖੀ ਹੈ ਯਾਰ ਉਹਨਾਂ ਤੋਂ। ਮੈਨੂੰ ਕਿੱਦਾਂ ਲੱਗਦਾ ਮਨਪ੍ਰੀਤ ਬਾਦਲ ਜਿੱਤ ਸਕਦੇ? ਮੈਂ ਨਹੀਂ ਸਮਝਦਾ। ਮਨਪ੍ਰੀਤ ਬਾਦਲ ਆਪ ਸਿਆਣੇ ਆ, ਨਾਲੇ ਉਹਨਾਂ ਨੂੰ ਕੇਸ ਚੱਲਦੇ ਪਏ ਨੇ, ਉਹਨਾਂ ਨੂੰ ਪਤਾ ਮੈਂ ਹਕੂਮਤਾਂ ਨਾਲ ਟੱਕਰ ਕਿਵੇਂ ਲੈ ਸਕਦਾ। ਉਹ ਤਾਂ ਘਰੋਂ ਹੀ ਨਹੀਂ ਨਿਕਲਦੇ ਪਏ ਅੱਜ ਕੱਲ੍ਹ।
ਡਾਕਟਰ ਸਾਹਿਬ, ਇੱਕ ਪਾਸੇ ਚਲੋ ਠੀਕ ਆ, ਮਨਪ੍ਰੀਤ ਬਾਦਲ ਵੀ ਨਹੀਂ।
ਇੱਕ ਦੇਖੋ, ਅਕਾਲੀ ਦਲ ਬਾਦਲ ਪੰਜਾਬ ਦੇ ਵਿੱਚ ਮੈਨੂੰ ਯਾਦ ਹੈ ਉਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਖੜ੍ਹਾ ਹੋਇਆ ਸੀ ਜਦੋਂ ਗਿੱਦੜਬਾਹੇ ਦੀ ਇਹਨਾਂ ਨੇ ਬਾਈ ਇਲੈਕਸ਼ਨ ਜਿੱਤੀ ਸੀ, ਔਰ ਪ੍ਰਕਾਸ਼ ਸਿੰਘ ਬਾਦਲ ਬੜੇ ਸਿਆਣੇ ਸੀ, ਉਹਨਾਂ ਨੇ ਗਿੱਦੜਬਾਹੇ ਦੀ ਬਾਈ ਇਲੈਕਸ਼ਨ ਜਿੱਤਣ ਲਈ ਆਪਣੇ ਭਤੀਜੇ ਨੂੰ ਲਾਂਚ ਕੀਤਾ ਸੀ, ਮਨਪ੍ਰੀਤ ਬਾਦਲ ਨੂੰ ਗਿੱਦੜਬਾਹੇ ਤੋਂ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਦਿਖ ਰਿਹਾ ਕਿ ਮੈਂ ਸ਼ਾਇਦ ਮਨਪ੍ਰੀਤ ਬਾਦਲ ਨੂੰ ਕਿਸੇ ਤਰੀਕੇ ਪਰਿਵਾਰ 'ਚ ਮਿੰਨਤ ਤਰਲਾ ਕਰਕੇ ਲੈ ਆਵਾਂ, ਅਗਰ ਉਹਨੂੰ ਮੈਂ ਲਿਆ ਕੇ ਬਿਠਾ ਕੇ ਇਲੈਕਸ਼ਨ ਲੜਾਵਾਂ ਜਾਂ ਮੈਂ ਜਿੱਤ ਜਾਵਾਂ, ਤੇ ਫਿਰ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਦੁਬਾਰਾ ਖੜ੍ਹੇ ਹੋਣ ਵੱਲ ਜਿਹੜਾ ਤੁਰ ਪਊਗਾ। ਲੋਕਾਂ ਦੇ ਮਨ 'ਚ ਆਊਗੀ, ਲੋ ਬਈ ਗਿੱਦੜਬਾਹੇ ਜਿਹੜਾ 1995 ਦੇ ਵਿੱਚ, ਹਾਂ 95 ਦੇ ਵਿੱਚ ਜਿਹੜੀ ਚੋਣ ਗਿੱਦੜਬਾਹੇ ਦੀ ਜਿੱਤੀ ਸੀ 29 ਸਾਲ ਪਹਿਲਾਂ, ਉਹ ਦੁਬਾਰਾ ਜਿੱਤ ਕੇ ਅਕਾਲੀ ਦਲ ਖੜ੍ਹਾ ਹੋਣ ਜਾ ਰਿਹਾ। ਇੱਕ ਹੁੰਦਾ ਕਿ ਸਟੋਰੀ ਰਿਪੀਟ ਹੋ ਜਾਂਦੀ ਆ, ਉਹਦੇ ਵਾਸਤੇ ਸੁਖਬੀਰ ਸਿੰਘ ਬਾਦਲ ਲੱਗੇ ਹੋਏ ਨੇ ਉਹ। ਪਰ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਆਪਣੀ ਬੜੀ ਰਾਜਨੀਤਿਕ ਸੂਝ-ਬੂਝ ਸੀ। ਇਹ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਇਹ ਮੈਨੂੰ ਨਹੀਂ ਲੱਗਦਾ ਕਿ ਆਪਣੇ ਪ੍ਰਕਾਸ਼ ਸਿੰਘ ਬਾਦਲ ਜਿੰਨੀ ਸੂਝ-ਬੂਝ ਰੱਖਦੇ ਆ।
ਅੱਛਾ ਡਾਕਟਰ ਸਾਹਿਬ, ਚਲੋ ਮਨਪ੍ਰੀਤ ਬਾਦਲ ਵੀ ਨਹੀਂ, ਸੁਖਬੀਰ ਬਾਦਲ ਵੀ ਨਹੀਂ ਤੁਸੀਂ ਕਹਿੰਦੇ ਹੋ, ਹਰਦੀਪ ਡਿੰਪੀ ਢਿੱਲੋਂ ਆਪ ਛੱਡ ਗਏ ਨੇ। ਇੱਕ ਪਾਸੇ ਗਿੱਦੜਬਾਹਾ ਸੀਟ ਦੇ ਉੱਤੇ ਅਕਾਲੀ ਦਲ ਦਾ ਇਤਿਹਾਸ ਵੀ ਹੈਗਾ ਆ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਅਕਾਲੀ ਦਲ ਉਤਾਰੂਗਾ ਕਿਹਨੂੰ, ਜਦ ਕੋਈ ਹੋਰ ਮਤਲਬ ਬਚਿਆ ਹੀ ਨਹੀਂ ਹੈਗਾ ਕੋਈ ਉਤਾਰਨ ਵਾਲਾ?
ਕਿਉਂ ਨਹੀਂ ਯਾਰ, ਸੁਖਬੀਰ ਸਿੰਘ ਬਾਦਲ ਦੇ ਬੇਟਾ ਵੀ ਜਵਾਨ ਹੋ ਗਿਆ, ਬੇਟੀ ਵੀ ਹੋ ਗਈ।
ਅੱਛਾ, ਇੱਦਾਂ ਦੀ ਗੁੰਜਾਇਸ਼ ਹੈਗੀ ਹੈ?
ਹਾਂ, ਕਾਰੋਬਾਰ ਸੰਭਾਲਦੀ ਬੇਟੀ ਹੁਣ ਉਹਨਾਂ ਦੀ, ਬੇਟਾ ਵੀ ਜਵਾਨ ਹੋ ਗਿਆ ਔਰ ਆਪਣੀ ਬੇਟੀ ਨੂੰ ਵੀ ਲਿਆ ਸਕਦੇ ਆ ਮੈਦਾਨ 'ਚ, ਇੱਦਾਂ ਦੀ ਗੱਲ ਨਹੀਂ। ਪਹਿਲੀ ਇਲੈਕਸ਼ਨ ਲੜਾਈ ਜਾ ਸਕਦੀ ਹੈ। ਉਹਨਾਂ ਨੂੰ ਲੱਗਦਾ ਕਿ ਬਾਦਲ ਪਰਿਵਾਰ 1995 'ਚ ਲਾਂਚ ਹੋਇਆ ਸੀ ਇੱਥੋਂ, ਅਤੇ ਅੱਜ ਆਪਾਂ ਆ ਕੇ 2024 ਦੇ ਵਿੱਚ ਮੈਂ ਆਪਣੀ ਬੇਟੀ ਨੂੰ ਲਾਂਚ ਕਰ
ਜੇ ਇੱਥੇ ਕੋਈ ਗਿਵ ਐਂਡ ਟੇਕ the situation ਹੈਗੀ ਹੈ, ਫਿਰ ਆਪਣੇ ਬੇਟੇ ਨੂੰ ਲਾਂਚ ਜਾਂ ਬੇਟੀ ਨੂੰ ਲਾਂਚ ਕਰਕੇ ਜ਼ਰੂਰ ਖਤਮ ਕਰਨਾ।
ਹੋ ਸਕਦਾ 3 ਸੀਟਾਂ ਸਰੈਂਡਰ ਵੀ ਕਰਾ ਜਾਣ ਵੀ 3 ਸੀਟਾਂ 'ਤੇ ਅਸੀਂ ਨਹੀਂ ਜ਼ਿਆਦਾ ਜ਼ੋਰ ਲਾਉਂਦੇ। ਯਾਰ ਸਿਆਸਤ 'ਚ ਬਹੁਤ ਕੁਝ ਪੋਸੀਬਲ ਹੈ, ਸਿਆਸਤ 'ਚ ਪਤਾ ਲੱਗਦਾ ਕੁਛ, ਸਿਆਸਤ 'ਚ ਕੁਛ ਨਹੀਂ ਪਤਾ ਲੱਗਦਾ। ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ ਕਿ ਜੋ ਇਹ ਕਹਿੰਦੇ ਨੇ ਪਰਦੇ ਦੇ ਪਿੱਛੇ ਉਸ ਤੋਂ ਉਲਟ ਜਾ ਕੇ ਗੱਲਾਂ ਹੁੰਦੀਆਂ। ਇਹ ਬਾਹਰ ਇਹ ਉੱਚਾ ਉੱਚਾ ਬੋਲਦੇ ਨੇ, ਅੰਦਰ ਜਾ ਕੇ ਉੱਥੇ ਜਾ ਕੇ ਬਹਿ ਕੇ ਕਮਿਟਮੈਂਟਾਂ ਕਰਦੇ ਨੇ। ਸਿਆਸਤ ਦੇ ਵਿੱਚ ਹੁਣ ਵਿਸ਼ਵਾਸ ਜਿਹੜਾ ਲੋਕਾਂ ਦਾ ਖਤਮ ਹੋ ਚੁੱਕਾ, ਕੁਛ ਵੀ ਹੋ ਸਕਦਾ।
ਤੁਹਾਡੀਆਂ ਗੱਲਾਂ ਤੋਂ ਤਾਂ ਆ ਵੀ ਲੱਗਦਾ ਕਿ ਤੁਹਾਨੂੰ ਪਤਾ ਹੈ ਕਿ ਜੇ ਗੱਲਬਾਤ ਹੋਈ ਹੈ ਤਾਂ ਕਿਹਦੇ ਨਾਲ ਹੋਈ ਹੈ, ਉਹ ਵੀ ਮਾੜਾ ਮੋਟਾ ਦੱਸਿਓ।
ਚਲੋ ਥੋੜ੍ਹਾ ਜਿਹਾ ਬਾਅਦ 'ਚ ਹਜੇ ਵਕਫਾ ਛੱਡ ਦਿਓ, ਹਜੇ ਗੱਲਾਂ ਪੱਕ ਲੈਣ ਦਿਓ, ਹਜੇ ਅਮਰੂਦ ਕੱਚੇ ਆ, ਹਜੇ ਗੱਲਾਂ ਨੂੰ ਪੱਕ ਲੈਣ ਦਿਓ, ਮੈਚਿਓਰ ਹੋ ਲੈਣ ਦਿਓ। ਇੱਦਾਂ ਹੁੰਦਾ ਨਾ, ਦੇਖੋ ਸਾਰੀਆਂ ਹੀ ਸੀਟਾਂ ਹਾਰ ਗਏ ਪੰਜਾਬ ਦੀਆਂ, 12 ਦੀਆਂ 12 ਬੀਬੀ ਹਰਸਿਮਰਤ ਕੌਰ ਬਾਦਲ ਜਿੱਤ ਗਈ, ਠੀਕ ਹੈ ਨਾ। ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ 2019 ਦੇ ਵਿੱਚ ਸਿਰਫ 20,000 ਵੋਟਾਂ ਨਾਲ ਜਿੱਤੀ ਸੀ, ਜਦੋਂ ਬੀਜੇਪੀ ਨਾਲ ਵੀ ਸਮਝੌਤਾ ਸੀ, ਉਦੋਂ ਸਿਰਫ 20,000 ਨਾਲ ਜਿੱਤੀ ਸੀ। ਅਤੇ ਉਹ ਬੀਬੀ ਹਰਸਿਮਰਤ ਕੌਰ ਬਾਦਲ 2024 'ਚ ਅਕਾਲੀ ਦਲ ਤੋਂ ਲੜ ਕੇ ਕਿੰਨੇ ਮੈਨੂੰ ਫਿਗਰ ਭੁੱਲ ਗਈ, ਸੌਰੀ ਮਾਫੀ ਹੈ, ਵੋਟਾਂ ਨਾਲ ਜਿੱਤ ਗਈ, ਠੀਕ ਹੈ ਨਾ। ਮਤਲਬ ਉਹਦੇ ਨਾਲੋਂ ਜ਼ਿਆਦਾ ਵੋਟਾਂ ਨਾਲ ਜਿੱਤੀ ਹੈ। ਅਤੇ how it can possible? ਹੁਣ ਤਾਂ ਨਰਿੰਦਰ ਮੋਦੀ ਦੇ ਅਰਬਨ ਸੈਕਟਰ 'ਚ ਹਵਾ ਵੀ ਸੀ ਅਤੇ ਬੀਬੀ ਪਰਮਪਾਲ ਕੌਰ ਸਿੱਧੂ ਵੀ ਤਗੜੀ ਸੀਗੀ, ਪਰ ਫਿਰ ਇਹ ਜਿੱਤ ਗਈ ਉਹ। ਸੋ ਇਹ ਬੜੀਆਂ ਸਿਆਸੀ ਚੀਜ਼ਾਂ ਹੁੰਦੀਆਂ, ਔਰ ਇਹ ਸਿਆਸਤ ਦਾ ਇਹੀ ਪੈਂਤਰੇ ਹੁੰਦੇ ਆ।
ਤੁਸੀਂ ਰਾਜ਼ ਖੋਲਦੇ ਹੋ, ਖੋਲੋਗੇ, ਰੋਕ ਕੇ ਖੋਲੋਗੇ ਜੀ?
ਟਾਈਮ ਲੱਗ ਲੈਂਦਾ, ਕੋਈ ਗੱਲ ਨਹੀਂ, ਅਜੇ ਅਮਰੂਦ ਪੱਕ ਲੈਂਦਾ, ਮੈਂ ਤੁਹਾਨੂੰ ਦੱਸਿਆ, ਫਿਰ ਦੱਸਾਂਗਾ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ, ਜਿੱਦਣ ਬੀਬੀ ਇਹਨੇ ਸੁਖਬੀਰ ਬਾਦਲ ਨੇ ਕਿਹਾ ਬਈ ਹਰਸਿਮਰਤ ਕੌਰ ਬਾਦਲ ਬੋਲੀ ਕਿ ਮੈਂ ਲੜਾਂਗੀ ਤੇ ਬਠਿੰਡੇ ਤੋਂ ਲੜਾਂਗੀ, ਮੈਂ ਉਸੇ ਦਿਨ ਸਮਝ ਗਿਆ ਸੀ। ਮੈਂ ਕਿਹਾ ਹੁਣ ਇਹ 12 ਹਾਰਨਗੇ, ਇੱਕ ਜਿੱਤਣਗੇ।
ਠੀਕ ਹੈ।
ਤੇ 12 ਦੀਆਂ 12 ਹਾਰ ਗਏ, ਇੱਕ ਜਿੱਤ ਗਏ। ਸੋ ਉਹ ਤਾਂ ਪਹਿਲਾਂ ਹੀ ਪਤਾ ਸੀਗਾ।
ਅੱਛਾ ਡਾਕਟਰ ਸਾਹਿਬ, ਹੁਣ ਆਪਾਂ ਹਰਦੀਪ ਡਿੰਪੀ ਢਿੱਲੋਂ ਦੇ ਵੀ ਆਉਂਦੇ ਹਾਂ। ਇੱਕ ਇਕੱਠ ਹੋਇਆ, ਇਕੱਠ ਦੇ ਵਿੱਚ ਮਤਾ ਸੌਰਟ ਆਫ ਪਾ ਲਿਆ ਗਿਆ ਕਿ ਆਮ ਆਦਮੀ ਪਾਰਟੀ ਵੱਲ ਜਾਵਾਂਗੇ, ਉੱਥੇ ਫਤਿਹ ਵੀ ਬੁਲਾ ਲਈ ਗਈ। ਆਮ ਆਦਮੀ ਪਾਰਟੀ ਹੀ ਕਿਉਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮਾਲਵੇ 'ਚ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਬੜੀਆਂ ਗਹਿਰੀਆਂ। ਕਾਰਨ ਪਤਾ ਕੀ ਹੈ? ਮਾਲਵੇ ਦੇ ਵਿੱਚ ਭਗਵੰਤ ਮਾਨ ਆਪ ਵੱਟ ਦੇ ਬ੍ਰਿਕਸ਼ ਵਾਂਗੂ ਖੜ੍ਹੇ ਨੇ। ਔਰ ਜਿਹੜੀਆਂ 2022 ਚ ਚੋਣਾਂ ਹੋਈਆਂ, ਤੁਸੀਂ ਉਹ ਚੋਣਾਂ ਨੂੰ ਦੇਖੋ, 2022 ਦੀਆਂ ਚੋਣਾਂ ਦੇ ਵਿੱਚ 69 ਦੇ ਵਿੱਚੋਂ 3 ਸੀਟਾਂ ਬਾਹਰ ਗਈਆਂ ਤੇ ਸਾਰੀਆਂ ਸੀਟਾਂ ਕੱਲੀ ਸਰਕਾਰ ਜਿਹੜੀ ਆ ਉਹ ਮਾਲਵੇ ਤੋਂ ਹੀ ਬਣ ਗਈ ਸੀ। ਤੇ ਮਾਲਵੇ ਦੇ ਵਿੱਚ ਭਗਵੰਤ ਮਾਨ ਦਾ ਜਲਵਾ ਖਤਮ ਨਹੀਂ ਹੋ ਰਿਹਾ। ਉਹਨੇ ਕੈਪਟਨ ਖਤਮ ਕਰਤਾ ਮਾਲਵੇ ਚੋਂ, ਉਹਨੇ ਬਾਦਲ ਖਤਮ ਕਰ ਦਿੱਤੇ ਮਾਲਵੇ ਚੋਂ। ਉਹਦੀ ਸੋਚ ਜਿਹੜੀ ਭਗਵੰਤ ਮਾਨ ਦੀ ਆਪਣੀ ਸੀ ਐ ਬਤੌਰ ਸੀਐਮ ਹੈ, ਉਹ ਮਾਲਵੇ ਨੂੰ ਬੜਾ ਮਜ਼ਬੂਤ ਕੀਤਾ ਹੋਇਆ। ਔਰ ਗਿੱਦੜਬਾਹਾ ਇੱਕ ਮਾਲਵੇ ਦਾ ਬਹੁਤ ਵੱਡਾ ਹਲਕਾ ਹੈ, ਜਿੱਥੇ ਭਗਵੰਤ ਮਾਨ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਵੀ, ਡਿੰਪੀ ਢਿੱਲੋਂ ਨੂੰ ਲੱਗਦਾ ਹੈ ਕਿ ਮੈਂ ਬਾਈ ਇਲੈਕਸ਼ਨ ਅਗਰ ਆਮ ਆਦਮੀ ਪਾਰਟੀ ਦੀ ਟਿਕਟ 'ਤੇ ਲੜਾਂਗਾ ਤਾਂ ਮੈਂ ਜਿੱਤ ਜਾਂਗਾ ਈਜ਼ੀਲੀ। ਔਰ ਬਾਕੀ ਸਿਆਸਤ ਦੇ ਬੜੇ ਉਲਟ ਫੇਰ ਹੁੰਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਕਈ ਗੰਢਾਂ ਹੁੰਦੀਆਂ ਜਿਹੜੀਆਂ ਲੋਕਾਂ ਨੂੰ ਦਿਖਦੀਆਂ ਕੁਛ ਹੋਰ ਹੈ, ਥੱਲੇ ਕੁਛ ਹੋਰ ਹੁੰਦੀਆਂ। ਹਜੇ ਸਿਆਸਤ ਨੇ ਕਈ ਕਰਵਟ ਲੈਣੀ ਆ, ਕਈ ਰੁੱਖ ਲੈਣੇ ਆ। ਤੁਸੀਂ ਵੇਖਦੇ ਜਾਓ ਹਫ਼ਤੇ ਬਾਅਦ ਕਿੱਦਾਂ ਸੱਪ ਵਾਂਗੂ ਜਾਂ ਫਿਰਨੀ ਵਾਂਗੂ ਘੁੰਮਦੀ ਸਿਆਸਤ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਡਿੰਪੀ ਢਿੱਲੋਂ ਕੋਲ ਫਿਰ ਵਿਕਲਪ ਤਾਂ ਉਹੀ ਬਚਦਾ, ਹੋਰ ਕੋਈ ਉਹਦੇ ਕੋਲ ਰਸਤਾ ਬਚਦਾ ਨਹੀਂ ਗਾ। ਤੇ ਰਸਤਾ ਉਹ ਬਚਦਾ ਤੇ ਆਮ ਆਦਮੀ ਪਾਰਟੀ ਨੂੰ ਉੱਥੇ ਲੋੜ ਵੀ ਹੈ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਨੂੰ ਲੈ ਕੇ ਨਾ ਗੱਲਾਂ ਇਹ ਵੀ ਚੱਲਦੀਆਂ ਸੀ ਕਿ ਸੀਐਮ ਮਾਨ ਬੜੇ ਅਟੈਕਿੰਗ ਮੋਡ 'ਚ ਹੋਏ ਪਏ ਆ। ਪਹਿਲਾਂ ਟੀਨੂ ਨੂੰ ਖਿੱਚ ਲਿਆਏ, ਮੁੜ ਕੇ ਡਾਕਟਰ ਸੁੱਖੀ ਆ ਗਏ, ਮੁੜ ਕੇ ਹੁਣ ਡਿੰਪੀ ਢਿੱਲੋਂ ਆ ਗਏ। ਇਹ ਅਕਾਲੀ ਦਲ ਦੇ ਸਾਰੇ ਜਿਹੜੇ ਲੀਡਰ ਸੀਗੇ, ਖਾਸ ਕਰਕੇ ਆਹ ਦੋ ਜਿਹੜੇ ਡਾਕਟਰ ਸੁੱਖੀ ਤੇ ਡਿੰਪੀ ਢਿੱਲੋਂ, ਇਹਨਾਂ ਦੇ ਉੱਤੇ ਆਸ ਬੱਝੀ ਹੋਈ ਸੀ ਤੇ ਇਹਨਾਂ ਨੂੰ ਕੱਢ ਲਿਆਂਦਾ। ਹੁਣ ਅਕਾਲੀ ਦਲ ਦੇ ਲੇਖੇ ਬਚਿਆ ਹੀ ਕੁਛ ਨਹੀਂ।
ਨਹੀਂ ਨਹੀਂ, ਉਹਨਾਂ ਕੋਲ ਹੈਗਾ, ਬੰਟੀ ਰੋਮਾਣਾ ਹੈਗਾ, ਬਹੁਤ ਵਧੀਆ ਲੀਡਰ ਹੈ ਬੰਟੀ ਰੋਮਾਣਾ ਉਹਨਾਂ ਕੋਲ, ਡਾਕਟਰ ਦਲਜੀਤ ਚੀਮਾ ਨੇ।
ਪਰ ਕੀ ਉਹ ਸਾਰੇ ਲੋਕ ਡਿੰਪੀ ਢਿੱਲੋਂ ਜਿੱਡੀ ਉਹ ਫਾਈਟ ਦੇ ਸਕਦੇ ਆ?
ਨਹੀਂ, ਡਿੰਪੀ ਢਿੱਲੋਂ ਦਾ ਆਪਣੇ ਹਲਕੇ 'ਚ ਹਰ ਇੱਕ ਦਾ ਆਪਣਾ ਰੁਤਬਾ ਹੁੰਦਾ। ਹਰ ਇੱਕ ਆਪਾਂ ਲੀਡਰ ਕਿਸੇ ਨੂੰ ਕਮਜ਼ੋਰ ਨਹੀਂ ਕਹਿ ਸਕਦੇ। ਹੁਣ ਡਾਕਟਰ ਚੀਮਾ ਮੰਨ ਲਓ ਦੁਆਬੇ ਦਾ ਲੀਡਰ ਆ ਗਏ, ਜਲੰਧਰ ਦੇ ਨੇ ਤੇ ਰੋਪੜ ਤੋਂ ਜਾ ਕੇ ਜਿੱਤਦੇ ਨੇ, ਉਹ ਜਿੱਤੇ ਹੋਏ ਨੇ। ਤੇ ਉਹਨਾਂ ਦਾ ਹੁਣ ਜੇ ਕਹੀਏ ਕਿ ਉਹ ਮਾਲਵੇ 'ਚ ਜਾ ਕੇ ਲੜ ਲੈਣ ਤੇ ਮਾਲਵੇ ਵਾਲੇ ਇੱਥੇ ਆ ਕੇ ਲੜ ਲੈਣ, ਮਾਲਵੇ ਵਾਲੇ ਨੂੰ ਇੱਥੇ ਕੌਣ ਜਾਣਦਾ?
ਆਪਣੇ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈਗਾ ਕਿ ਅਕਾਲੀ ਦਲ ਕੋਲ ਲੀਡਰ ਹੈਗੇ ਆ ਹਜੇ, ਲੇਕਿਨ ਅਕਾਲੀ ਦਲ ਦਾ ਜਿੱਦਾਂ ਕੁਣਬਾ ਖਿੱਲਰਦਾ ਪਿਆ, ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਅਕਾਲੀ ਦਲ ਦੇ ਪ੍ਰਤੀ ਟੁੱਟ ਗਿਆ। ਯਾਰ ਤੁਸੀਂ ਇਹ ਦੇਖੋ ਨਾ, ਬੜੀ ਸਿੱਧੀ ਜਿਹੀ ਮੈਂ ਤੁਹਾਨੂੰ ਤਾਜ਼ੀ ਗੱਲ ਦੱਸਣ ਲੱਗਾ। ਰੱਖੜ ਪੁੰਨਿਆ ਤੇ ਅਕਾਲੀ ਦਲ ਦੀ ਕਾਨਫਰੰਸ ਸੀ, ਸਟੇਜ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਸੀ, ਬਿਕਰਮ ਮਜੀਠੀਆ ਬੈਠਾ ਸੀ, ਵਲਟੋਹਾ ਬੈਠਾ ਸੀ, ਇੱਕ ਉਹ ਖੇੜਾ ਜਿਹੜੇ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ ਉਹ ਬੈਠੇ ਸੀ, ਤੇ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਇਨਡਾਇਰੈਕਟਲੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਹਮਲਾ ਕਰਦੇ ਨੇ। ਵਲਟੋਹੇ ਨੇ ਤਾਂ ਸਿੱਧੇ ਹੀ ਹਮਲੇ ਕੀਤੇ ਹੋਏ ਆ, ਇਹਨਾਂ ਨੇ ਵੀ ਸਿੱਧੇ ਕੀਤੇ, ਲੇਕਿਨ ਉਦੋਂ ਇਹਨਾਂ ਨੇ 1.5-1.5 ਸਾਲ ਵਾਲਾ ਕਟਾਕਸ਼ ਕੀਤਾ।
1.5-1.5 ਸਾਲ ਵਾਲਾ।
ਕੀ ਅਕਾਲੀ ਦਲ ਦੇ ਪ੍ਰਧਾਨ ਦੀ ਇਹ ਸਟੇਟਮੈਂਟ ਹੋਣੀ ਚਾਹੀਦੀ ਹੈ? ਅਕਾਲੀ ਦਲ ਦਾ ਪ੍ਰਧਾਨ ਰਾਜਨੀਤਿਕ ਪਾਰਟੀ ਦਾ ਪ੍ਰਧਾਨ ਨਹੀਂ ਹੈ, ਪੰਥਕ ਪਾਰਟੀ ਦਾ ਪ੍ਰਧਾਨ ਹੈ, ਔਰ ਜਿਹਦਾ ਗਠਨ ਜ਼ੁਲਮ ਔਰ ਜ਼ਬਰ ਦੇ ਖਿਲਾਫ ਹੋਇਆ। ਫਿਰ ਤੁਸੀਂ ਇਹ ਤਾਂ ਦੇਖੋ, ਹਰਜਿੰਦਰ ਸਿੰਘ ਧਾਮੀ ਕਹਿੰਦਾ ਬਈ ਇਹ ਪਰਚੇ ਗਲਤ ਹੋਏ ਨੇ, ਇਹ ਤਾਂ ਧੱਕਾ ਹੋਇਆ ਇਹਦੇ ਨਾਲ ਜੀ। ਉਹ ਤਾਂ ਕੇਸ ਐਸਜੀਪੀਸੀ ਲੜਦੀ ਪਈ ਹੈ, ਫਿਰ ਦੁਚਿੱਤੀ ਹੋ ਗਈ ਕਿ ਨਹੀਂ ਹੋ ਗਈ?
ਉਹ ਵੀ ਉੱਥੇ ਹੀ ਬੈਠੇ ਸੀ।
ਉਹ ਹਮਾਇਤ ਕਰਦੇ ਪਏ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਤੁਸੀਂ ਉੱਥੇ ਤੇ ਜਿਹੜੀ ਸਾਹਮਣੇ ਜਨਤਾ ਬੈਠੀ ਆ।
ਡਾਕਟਰ ਸਾਹਿਬ, ਧਾਮੀ ਸਾਹਿਬ ਵੀ ਮਗਰ ਹੀ ਬੈਠੇ ਸੀ ਨਾਲ।
ਮੈਂ ਹਰਜਿੰਦਰ ਸਿੰਘ ਧਾਮੀ ਨੇ ਸਟੇਜ ਸਾਂਝੀ ਕੀਤੀ, ਮੇਰੇ ਬੜੇ ਸਤਿਕਾਰਯੋਗ ਨੇ, ਮੈਂ ਬੜੀ ਕਦਰ ਕਰਦਾ ਉਹਨਾਂ ਦੀ।
ਬਿਲਕੁਲ ਬਿਲਕੁਲ।
ਉਹਨਾਂ ਵਰਗਾ ਵਿਜ਼ਨਰੀ, ਇਮਾਨਦਾਰ, ਚੰਗਾ ਬੰਦਾ ਨਹੀਂ ਹੋ ਸਕਦਾ ਕੋਈ। ਮੈਂ ਆਪਣੇ ਐਸਜੀਪੀਸੀ ਦੇ ਲੰਬੇ ਟਾਈਮ ਤੋਂ ਜਿੰਨਾ ਮੈਂ ਦੇਖਿਆ, ਬਹੁਤ ਸਿਆਣੇ ਸੁਲਝੇ ਹੋਏ ਨੇ ਔਰ ਨਾਪ ਤੋਲ ਕੇ ਬੋਲਣ ਵਾਲੇ। ਜੇ ਉਹਨਾਂ ਨੇ ਐਸਜੀਪੀਸੀ ਕੇਸ ਅੰਮ੍ਰਿਤਪਾਲ ਦੇ ਲੜ ਰਹੀ ਆ ਬਈ ਇਹਦੇ ਉੱਤੇ ਪਰਚੇ ਗਲਤ ਹੋਏ ਨੇ, ਇਹ ਪਰਚੇ ਬਣਦੇ ਹੀ ਨਹੀਂ ਇਹਦੇ ਉੱਤੇ, ਅਸੀਂ ਇਹਦੀ ਪੈਰਵੀ ਕਰ ਰਹੇ ਹਾਂ, ਅਸੀਂ ਡਿਬਰੂਗੜ੍ਹ ਜੇਲ੍ਹ ਤੱਕ ਜਾ ਰਹੇ ਹਾਂ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵਲਟੋਹਾ ਉਹਦੀ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵਿਰੋਧ ਕਰਦੇ ਪਏ। ਫਿਰ ਜਿਹੜੀ ਸਾਹਮਣੇ ਬੈਠੀ ਜਨਤਾ ਉਹ ਕੋਈ ਪਾਗਲ ਹੈ? ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਬਈ ਆਹ ਸਟੇਜ 'ਤੇ ਬੈਠਾ ਕੋਈ ਬੰਦਾ ਉਹਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਬੋਲੀ ਜਾਂਦਾ, ਉਹ ਦੋ ਬੰਦੇ ਫੇਵਰ ਕਰੀ ਜਾਂਦੇ ਆ ਬੋਲ। ਇਹ ਕੀ ਚੱਲ ਰਿਹਾ? ਇਹ ਕੀ ਚੱਲ ਰਿਹਾ? ਇਸ ਕਰਕੇ ਲੋਕੀ ਅੱਜ ਕੱਲ੍ਹ ਉਹ ਪੁਰਾਣਾ ਟਾਈਮ ਨਿਕਲ ਗਿਆ ਜਦੋਂ ਸੱਥਾਂ ਦੇ ਵਿੱਚ ਬੈਠ ਕੇ ਅਕਾਲੀ ਦਲ ਮੰਜਿਆਂ ਦੇ ਉੱਤੇ ਬੈਠ ਕੇ ਪਿੰਡਾਂ ਦੇ ਵਿੱਚ ਲੋਕੀ ਸਲਾਹਾਂ ਕਰਦੇ ਸੀ ਕਿ ਵੋਟ ਪਾਣੀ ਹੈ, ਇਹ ਸਾਡੀ ਪੰਥ ਦੀ ਪਾਰਟੀ ਹੈ। ਉਹ ਸਮਾਂ ਨਿਕਲ ਗਿਆ। ਹੁਣ ਸਮਾਂ ਲੋਕਾਂ ਦਾ, ਸਿਆਣਾ ਲੋਕਾਂ ਦਾ ਸਮਾਂ ਹੈ, ਸੋਸ਼ਲ ਮੀਡੀਆ 'ਤੇ ਲੋਕਾਂ ਦਾ ਟਾਈਮ ਹੈ, ਉਹ ਸਾਰੇ ਭਾਸ਼ਣ ਸੁਣਦੇ ਆ। ਹੁਣ ਮੈਨੂੰ ਤਾਂ ਇਹ ਨਹੀਂ ਸਮਝ ਹਜੇ ਤੱਕ, ਤੁਹਾਨੂੰ ਯਾਰ ਪਹਿਲੀ ਲਾਈਨ ਵੀ ਕਹੀ ਮੈਂ, ਮੈਨੂੰ ਹਜੇ ਤੱਕ ਨਹੀਂ ਸਮਝ ਆ ਰਹੀ ਵੀ ਅਕਾਲੀ ਦਲ ਦੇ ਐਡਵਾਈਜ਼ਰ ਕਿਹੜੇ ਨੇ ਬਈ ਜਿਹੜੇ ਉਹਨਾਂ ਨੂੰ ਇਹ ਗੱਲਾਂ ਸਮਝਾਉਂਦੇ ਪਏ ਨੇ ਬਈ ਤੁਸੀਂ ਇੱਦਾਂ ਬੋਲੋ, ਆਹ ਬੋਲੋ ਜੀ। ਇਹ ਬੋਲਣ ਵਾਲੀਆਂ ਚੀਜ਼ਾਂ ਹੀ ਨਹੀਂ। ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਹੈ, ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਜੇ ਤੁਸੀਂ ਪਹਿਲੇ ਪ੍ਰਧਾਨ ਤੋਂ ਲੈ ਕੇ 1995 96 ਤੱਕ ਦੇ ਪ੍ਰਧਾਨਾਂ, 1966 ਤੱਕ ਦੇ ਦੀ ਪ੍ਰਧਾਨਾਂ ਦੀ ਹਿਸਟਰੀ ਪੜ੍ਹੋ ਨਾ, ਤੇ ਰੌਂਗਟੇ ਖੜ੍ਹੇ ਕਰਨ ਵਾਲੀ ਹਿਸਟਰੀ ਹੈ, ਜਿਨ੍ਹਾਂ ਨੇ ਸਿੱਖੀ ਲਈ ਲੜਾਈ ਲੜੀ ਹੈ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਜ਼ਬਰ ਦੇ ਖਿਲਾਫ ਲੜਾਈ ਲੜੀ ਹੈ। ਉਹ ਯਾਰ ਉਸ ਟਾਈਮ ਦੇ ਉੱਤੇ ਤੁਸੀਂ ਨਾ ਦੇਖੋ, ਜਦੋਂ ਅੰਗਰੇਜ਼ਾਂ ਦੇ ਖਿਲਾਫ ਕੋਈ ਨਹੀਂ ਬੋਲਦਾ ਸੀਗਾ, ਸਭ ਡਰ ਕੇ ਘਰਾਂ 'ਚ ਬੈਠਦੇ ਸੀ, ਤੇ ਉਦੋਂ ਅਕਾਲੀ ਦਲ ਨੇ ਪਹਿਲੀ ਆਵਾਜ਼ ਚੱਕੀ ਸੀ, ਅੰਗਰੇਜ਼ਾਂ ਦੇ ਛੱਕੇ ਛੁਡਾਤੇ ਸੀਗੇ। ਤੇ ਉਹ ਉਸ ਦਾ ਪ੍ਰਧਾਨ, ਉਸ ਪਾਰਟੀ ਦਾ ਪ੍ਰਧਾਨ ਅੱਜ ਕਟਾਕਸ਼ ਕਰੇ, ਠੀਕ ਹੈ ਉਹਦੀ ਵਿਚਾਰਧਾਰਾ ਕੱਟੜਪੰਥੀ ਹੈਗੀ ਆ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵਿਚਾਰਧਾਰਾ ਹੋਏਗੀ ਕੱਟੜਪੰਥੀ, ਖਾਲਿਸਤਾਨੀ ਸਮਰਥਕ ਹੋਏਗੀ, ਲੇਕਿਨ ਤੁਸੀਂ ਇਹ ਦੇਖੋ ਨਾ, ਤੁਹਾਡੀ ਹੀ ਪਾਰਟੀ ਦੇ ਨੁਮਾਇੰਦੇ ਜਿਹੜੇ ਤੁਹਾਡੇ ਨਾਲ ਸਟੇਜ ਸਾਂਝੀ ਕਰਕੇ ਬੈਠੇ, ਹਰਜਿੰਦਰ ਸਿੰਘ ਧਾਮੀ, ਉਹ ਕਹਿੰਦੇ ਯਾਰ ਇਹ ਪਰਚੇ ਗਲਤ ਹੈ। ਸੋ ਇਹ ਤੁਹਾਡੇ, ਮੈਨੂੰ ਤਾਂ ਕਹਿਣ ਦਾ ਕੋਈ ਹੈ ਹੀ ਨਹੀਂ ਬਈ ਉਹ ਤੁਹਾਡੇ ਸਾਹਮਣੇ ਹੈ, ਜੱਗ ਜ਼ਾਹਰ ਹੈ ਚੀਜ਼ਾਂ।
ਠੀਕ ਹੈ ਜੀ, ਬਿਲਕੁਲ ਇਹ ਹਾਲਾਤ ਬਣੇ ਹੋਏ ਨੇ। ਡਾਕਟਰ ਸੁਰਿੰਦਰਪਾਲ ਨੇ ਦੁਬਾਰਾ ਵੈਸੇ ਕਹਿ ਦਿੱਤਾ ਹੈ ਕਿ ਸਮਾਂ ਆਉਣ ਤੇ ਇੱਕ ਹੋਰ ਨਵਾਂ ਖੁਲਾਸਾ ਇਹਦੇ ਸੰਬੰਧੀ ਕੀਤਾ ਜਾਵੇਗਾ, ਉਹਦਾ ਉਡੀਕ ਕਰਾਂਗੇ ਔਰ ਇਸ ਮਾਮਲੇ ਦਾ ਕੀ ਬਣਦਾ ਹੈ ਦੇਖਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.